ਉਹ ਕਹਿੰਦੇ ਦੁਸ਼ਮਣ ਬਾਤ ਕਰੇ ਅਨਹੋਣੀ ਉਹ ਇਹ ਤੇ ਐਸੀ ਗੱਲ ਦੇ ਫਿਕਰ ਚੀ ਸਾਨੂੰ ਸ਼ਾਇਦ ਵੇਖੋ ਇਹ ਪੁੱਛਦਾ ਕਿ ਵਕੀਲ ਕਿਉਂ ਕੀਤੇ ਮੈਂ ਪੁੱਛਣਾ ਚਾਹਨਾ ਕਿ ਇਹ ਤੇ ਸਾਡਾ ਜ਼ਮੂਰੀ ਹੱਕ ਹੈ ਕਨਸਟੀਟਿਊਸ਼ਨਲ ਸਾਡੀ ਪੋਜੀਸ਼ਨ ਹੈ ਜਦੋਂ ਤੇਰੇ ਵਰਗੇ ਬੰਦਿਆਂ ਨੂੰ ਡੀਲ ਕਰਨਾ ਹੈ ਤੇ ਵਕੀਲਾਂ ਦੇ ਜ਼ਰੀਏ ਕਰਨਾ ਪੈਂਦਾ ਮੈਂ ਪੁੱਛਣਾ ਚਾਹਨਾ ਭਗਵੰਤ ਨੂੰ ਜਿਹੜਾ ਤੇਰਾ ਸੁਪਰੀਮੋ ਹੈ ਇਹ ਤਿਆਰ ਜੇਲ੍ਹ 6 ਮਹੀਨੇ ਰਹਿ ਕੇ ਆਰਵਿੰਦ ਕੇਜਰੀਵਾਲ ਇਹ ਬੜਾ ਵਕੀਲ ਤੋਂ ਆ ਗਿਆ ਬਾਹਰ ਸਸੋਧਿਆ ਸਾਹਿਬ 1.5 ਸਾਲ ਰਹੇ ਨੇ ਜੈਨ ਸਾਹਿਬ 1.5 ਸਾਲ ਰਹੇ ਨੇ ਨਾਇਰ ਸਾਹਿਬ ਕੋ 2.5 ਸਾਲ ਰਹੇ ਨੇ ਇਹ ਬਿਨਾ ਵਕੀਲਾਂ ਤੋਂ ਆ ਗਏ ਨੇ ਤੇ ਰਾਜਾ ਜੀ ਅਖੀਰ ਦੇ ਵਿੱਚ ਪੁਲਿਸ ਸਟੇਸ਼ਨ ਪਹੁੰਚਣ ਤੋਂ ਪਹਿਲੇ ਪੰਜਾਬ ਦੇ ਲੋਕਾਂ ਨੂੰ ਮੈਂ ਦੱਸਣਾ ਚਾਹਾਂਗਾ ਇੱਕ ਬਹੁਤ ਮਸ਼ਹੂਰ ਕਿਸੇ ਸ਼ਾਇਰ ਨੇ ਕਿਸੇ ਟਾਈਮ ਮੈਂ ਕਲ ਕਹੀ ਸੀ ਕਿ ਬਰਬਾਦੇ ਗੁਲਿਸਤਾਂ ਕਰਨੇ ਕੋ ਕਹਿੰਦੇ ਇੱਕ ਹੀ ਉੱਲੂ ਬੜਾ ਹੈ ਉਹ ਕਹਿੰਦੇ ਬਰਬਾਦੇ ਗੁਲਿਸਤਾਂ ਕਰਨੇ ਕੋ ਇੱਕ ਹੀ ਉੱਲੂ ਕਾਫੀ ਹੈ ਹਰ ਸ਼ਾਖ 'ਤੇ ਉੱਲੂ ਬੈਠਾ ਹੈ ਅੰਜਾਮੇ ਗੁਲਿਸਤਾ ਕੀ ਹੋਗਾ ਕਹਿਣ ਦਾ ਮਤਲਬ ਪੰਜਾਬੀ 'ਚ ਇਹ ਹੈ ਉਹ ਕਹਿੰਦੇ ਚੰਗੇ ਭਲੇ ਬਾਗ ਨੂੰ ਉਜਾੜਨ ਵਾਸਤੇ ਇੱਕ ਕੁੱਲੂ ਹੀ ਬੜਾ ਹੁੰਦਾ ਇਸ ਬਾਗ ਦੇ ਹਰ ਦਰਖਤੇ ਹਰ ਟਹਣੇ ਦੇਖ ਕੇ ਕਬਿਠਾ ਇਹਦਾ ਕੀ ਬਚਣਾ ਜੀ ਇਹਨਾਂ ਪੱਤਿਆਂ ਤਾਂ ਖਾ ਜਾਣੇ ਪੰਜਾਬ ਦੇ 'ਚ ਉਹੀ ਹਾਲਾਤ ਪੰਜਾਬ ਦੇ ਤੁਹਾਡੇ ਸਾਹਮਣੇ ਨੇ ਬਸ ਤਗੜੇ ਹੋ ਕੇ ਰਹਿਣ ਡਟਣ ਕੋਈ ਗੱਲ ਨਹੀਂ ਬਟ ਇਹ ਮੈਂ ਜ਼ਰੂਰ ਪੰਜਾਬ ਦੇ ਲੋਕਾਂ ਨੂੰ ਇਸ ਗੱਲ ਦਾ ਯਕੀਨ ਦਿਵਾਉਣਾ ਚਾਹਨਾ ਪੰਜਾਬੀਅਤ ਵਾਸਤੇ ਅਮਨ ਸ਼ਾਂਤੀ ਵਾਸਤੇ ਪੰਜਾਬ ਦੇ ਲੋਕਾਂ ਦੇ ਹਿੱਤਾਂ ਵਾਸਤੇ ਡਟ ਕੇ ਰਵਾਂਗੇ ਨਾ ਸਾਨੂੰ ਇਹਦਾ ਕੋਈ ਡਰ ਹੈ ਨਾ ਸਾਨੂੰ ਕੋਈ ਇਹਦਾ ਖੌਫ ਹੈ ਇਹਨੂੰ ਇਹ ਨਹੀਂ ਪਤਾ ਕਿ ਜਿੱਥੇ ਸਾਨੂੰ ਇਹ ਪਚਾ ਰਿਹਾ ਹੈ ਇਹਦੇ ਅਸੀਂ ਕੋਈ ਪਹਿਲੀ ਵਾਰ ਨਹੀਂ ਵੇਖੇ ਬਹੁਤ ਦਫਾ ਗਏ ਆ ਪੋਲੀਟੀਕਲ ਲੀਡਰਸ ਸਿਆਸੀ ਮੂਵਮੈਂਟਸ ਬਹੁਤ ਦਫਾ ਜਾਂਦੇ ਮੈਨੂੰ ਯਾਦ ਹੈ ਰਾਜਾ ਜੀ 1978 ਦੇ ਵਿੱਚ ਇਸੇ ਕਿਸਮ ਦੀ ਮੂਵਮੈਂਟ ਦੇ ਵਿੱਚ ਸਰ ਪ੍ਰਕਾਸ਼ ਸਿੰਘ ਬਾਦਲ ਹੁਣਾ ਦੇ ਅਸੀਂ ਸੈਕਟਰੀਅਟ ਚਲੇ ਗਏ ਅਸੀਂ ਸਪੌਂਟੇਨियसਲੀ ਉਥੇ ਅਸੀਂ ਬਜ਼ਾਰਾ ਕਰਦੇ ਹੋਏ ਉਹਨਾਂ ਦੀ ਕੁਰਸੀ ਤੇ ਕਬਜ਼ਾ ਕਰ ਲਿਆ ਸੀ ਚੀਫ ਮਿਨਿਸਟਰ ਦੀ ਤੇ 48.5 45. ਸੌਰੀ ਇੱਥੇ ਆ ਬੁੜੈਲ ਜੇਲ੍ਹ ਚ ਰਹੇ ਸੀ ਸੋ ਕੋਈ ਗੱਲ ਹੀ ਨਹੀਂ ਇਸ ਕਿਸਮ ਦੇ ਕੰਮ ਤੇ ਜਵਾਨੀ ਤੋਂ ਵੇਖੇ ਨੇ ਬਟ ਬਹੁਤ ਅਨਫੋਰਚੂਨੇਟ ਹੈ ਇੱਕ ਗੰਭੀਰਤਾ ਹੁੰਦੀ ਹੈ ਕਨਸਟੀਟਿਊਸ਼ਨਲ ਪੋਜੀਸ਼ਨਸ ਦੀ ਜਿਹਦਾ ਜ਼ਿਕਰ ਮੇਰੇ ਸਾਰੇ ਸਾਥੀਆਂ ਨੇ ਕੀਤਾ ਜੇ ਅੱਜ ਜਿਹੜਾ ਚੀਫ ਮਿਨਿਸਟਰ ਤੋਂ ਬਾਅਦ ਜਿੰਦੇ ਕੋ ਕਨਸਟੀਟਿਊਸ਼ਨਲ ਵਿਰੋਧੀ ਤੇਰਦਾ ਲੀਡਰ ਹੈ ਉਹਨੂੰ ਸ਼ੈਡੋ ਚੀਫ ਮਿਨਿਸਟਰ ਕਿਹਾ ਜਾਂਦਾ ਹੈ ਜੇ ਜੇ ਉਹਦੇ ਨਾਲੇ ਕੰਮ ਕੀਤਾ ਜਾ ਸਕਦਾ ਆਮ ਸਧਾਰਨ ਪੰਜਾਬੀ ਦਾ ਕੀ ਹਾਲ ਹੋਏਗਾ ਅੱਜ ਹੀ ਮੈਨੂੰ ਕਰਨਲ ਬਾਠ ਉਹਨਾਂ ਦੀ ਵਾਈਫ ਦਾ ਮੈਸੇਜ ਆਇਆ ਹੈ ਮੈਂ ਬਿਜ਼ੀ ਸੀ ਮੈਂ ਆਪਣੀ ਭੈਣ ਦਾ ਸ਼ੁਕਰਾਨਾ ਕਰਨਾ ਚਾਹਨਾ ਉਹਨੇ ਕਿਹਾ ਬਾਜੋ ਸਾਹਿਬ ਮੈਂ ਤੁਹਾਡੇ ਨਾਲ ਪੁਲਿਸ ਸਟੇਸ਼ਨ ਜਾਣ ਨੂੰ ਜੇ ਤੁਸੀਂ ਮੈਨੂੰ ਦੱਸੋ ਜਗ੍ਹਾ ਕਿਹੜੀ ਹੈ ਤਾਂ ਮੈਂ ਤੁਹਾਡੇ ਨਾਲ ਉੱਥੇ ਪੁਲਿਸ ਸਟੇਸ਼ਨ ਜਾਣਾ ਚਾਹਵਾਂਗੀ ਤੁਸੀਂ ਵੇਖੋ ਅੱਜ जय ਸਾਡੀ ਪਛਾਣ ਪੰਜਾਬੀ ਭਰਾਓ जय ਜਵਾਨ ਤੇ जय ਕਿਸਾਨ ਕੋਈ ਇਹੋ ਜਿਹਾ ਪੰਜਾਬ ਦਾ ਪਰਿਵਾਰ ਨਹੀਂ ਅਜ ਤੋਂ ਚੰਨ ਸਾਲ ਪਹਿਲੇ ਜਿਹਦੇ ਵਿੱਚ ਹਰ ਪਰਿਵਾਰ ਚੋਂ ਕੋਈ ਆਮੀਚ ਹੀ ਆਇਰ ਫੋਰਸ ਜਾਂ ਤੁਹਾਡੀ ਨੇਵੀ ਵਿੱਚ ਨਾ ਗਿਆ ਹੋਵੇ ਜਾਂ ਪੈਰਾ ਮਿਲਟਰੀ ਫੋਰਸਿਸ ਨਾ ਰਿਹਾ ਹੋਵੇ ਤੇ ਤੁਸੀਂ ਵੇਖੋ ਜੇ ਇੱਕ ਸਰਵਿੰਗ ਕੈਪਟਨ ਇਹ ਸਰਕਾਰ ਤੇ ਇਹਨਾਂ ਦੀ ਮਸ਼ੀਨਰੀ ਜਿਹੜੀ ਹੈ ਪੁਲਿਸ ਇਹ ਦੁਰਵਿਵਹਾਰ ਕਰ ਸਕਦੀ ਹੈ ਉਹਨਾਂ ਦੀ ਦਸਤਾਰ ਉਤਾਰ ਸਕਦੀ ਉਹਨਾਂ ਦੇ ਬੇਟੇ ਦਾ ਕੁੱਟ ਮਾਰ ਕਰ ਸਕਦੀ ਅੱਜ ਤੁਸੀਂ ਵੇਖੋ ਇਸ ਚੀਜ਼ ਨੂੰ ਤਕਰੀਬਨ 1 ਮਹੀਨੇ ਤੋਂ ਵੱਧ ਹੋ ਗਿਆ ਅੱਜ ਦੇ ਦਿਨ ਤੱਕ ਉਹਨਾਂ ਨੂੰ ਕਿਸੇ ਕਿਸਮ ਦੀ ਜਸਟਿਸ ਨਹੀਂ ਮਿਲੀ ਤੇ ਆਪਾਂ ਕੀ ਉਮੀਦ ਇਹਨਾਂ ਲੋਕਾਂ ਤੋਂ ਰੱਖਣਿਆ ਸੋ ਪੰਜਾਬ ਦੇ ਵਿੱਚ ਪਹਿਲੇ ਤੇ ਰਾਜਾ ਜੀ ਜਿੰਨੇ ਧੜਵੀ ਸੀ afghanistan ਤੋਂ ਆਂਦੇ ਹੁੰਦੇ ਸੀ ਹਿੰਦੁਸਤਾਨ ਨੂੰ ਲੁੱਟਣ ਬਾਇਆ ਪੰਜਾਬ ਜਾਂਦੇ ਸੀ ਹੁਣ ਪਹਿਲੀ ਵਾਰ ਵੇਖਿਆ ਕਿ ਉਲਟਾ ਕੰਮ ਸ਼ੁਰੂ ਹੋ ਗਿਆ ਹੁਣ ਦਿੱਲੀ ਤੋਂ ਆਣੇ ਸ਼ੁਰੂ ਹੋ ਗਏ ਨੇ ਪੰਜਾਬ ਤੇ ਕਾਬਜ਼ ਹੋ ਗਏ ਨੇ ਤੁਸੀਂ ਜਿਹਦੇ ਨਾਲ ਇੰਨੀ ਦੇਰ ਤੀਆਂ ਜਿਹਦ ਨਾਲ ਗੱਲਬਾਤ ਕਰ ਰਹੇ ਸੀ ਇਹ ਤਾਂ ਬਿਲਕੁਲ ਬਕਾਇਦਾ ਤੌਰ ਇਹਨੇ ਸਾਰਾ ਕੁਝ ਹੀ ਆਪਣਾ ਉਹਨਾਂ ਸਾਹਮਣੇ ਗੋਡੇ ਟੇਕ ਲਏ ਨੇ ਜਿਹੜੀ ਦਿੱਲੀ ਦੀ ਲੀਡਰਸ਼ਿਪ ਹੋਕਾਬਜ਼ ਹੋ ਗਈ ਹੈ ਚੀਫ ਮਿਨਿਸਟਰ ਦੇ ਆਰਡਰਸ ਵੀ ਉਹ ਹੀ ਕਰ ਰਹੀ ਹੈ ਮਨਿਸਟਰਾਂ ਦੇ ਆਰਡਰਸ ਵੀ ਉਹ ਕਰ ਰਹੀ ਹੈ ਉਹਨਾਂ ਦੇ ਪੁੱਛੇ ਬਿਨਾ ਬੰਦੇ ਲਿਆ ਕੇ ਬਿਠਾਉਂਦੇ ਨੇ ਪਹਿਲੇ ਫਾਈਲ ਉਹ ਵੇਖਦੇ ਨੇ ਚੈੱਕ ਕਰਦੇ ਨੇ ਜੇ ਉਹ ਹਾਂ ਕਰ ਦੇਣ ਤਾਂ ਹੀ ਮਨਿਸਟਰ ਸਾਈਨ ਕਰ ਸਕਦੇ ਬਹੁਤ ਬੁਰਾ ਹਾਲ ਇਹ ਨਾ ਤਾਂ ਸੋ ਅਸੀਂ ਸਾਰੇ ਪੰਜਾਬੀ ਵੀਰਾਂ ਨੂੰ ਤੇ ਭਰਾਵਾਂ ਨੂੰ ਬੇਨਤੀ ਕਰਾਂਗੇ ਕਿ ਤਗੜੇ ਹੋ ਕੇ ਇੱਥੇ ਸਾਡਾ ਸਾਥ ਦਿਓ ਬਹੁਤ-ਬਹੁਤ ਸ਼ੁਕਰੀਆ ਤੇ ਬਹੁਤ-ਬਹੁਤ ਧੰਨ ਮਿਹਰਬਾਨ ਆ ਲੋ ਬੜਿੰਗ ਸਭ ਕਰਨ ਸੋ ਸਿਕਾਲ ਜੀ ਸਾਰੇ ਪੰਜਾਬੀਆਂ ਨੂੰ ਤੇ ਮੈਂ ਕਹਿਣਾ ਚਾਹੁੰਨਾ ਕਿ ਭਾਈਵਾ ਸਾਹਿਬ ਤੇ ਸਾਨੂੰ ਸਾਰਿਆਂ ਨੂੰ ਬਹੁਤ ਪ੍ਰਾਊਡ ਹੈ ਕਿ ਉਹ ਪੰਜਾਬ ਦੀ ਹੱਕ ਦੀ ਆਵਾਜ਼ ਹਮੇਸ਼ਾ ਚੁੱਕਦੇ ਰਹੇ ਆ ਆ ਛੋਟੇ-ਮੋਟੇ ਪਰਚਿਆਂ ਦੇ ਨਾਲ ਨਾ ਭਾਈਵਾ ਸਾਹਿਬ ਨੂੰ ਕੋਈ ਫਰਕ ਪੈਣਾ ਪਰ ਪੰਜਾਬ ਦੇ ਲੋਕਾਂ ਨੇ ਅੱਜ ਇਹ ਦੇਖ ਲਿਆ ਕਿ ਕਿਹੋ ਜਿਹੇ ਲੀਡਰ ਨੇ ਜਿਹੜੇ ਸਾਡੇ ਅਮਨ ਸ਼ਾਂਤੀ ਦੇ ਲਈ ਕੁਝ ਵੀ ਭਾਵੇਂ ਆਪਣੇ ਤੇ ਵੀ ਆ ਜਾਏ ਉਹਨਾਂ ਨੂੰ ਇਸ ਚੀਜ਼ ਤੇ ਕੋਈ ਆਈ ਨਹੀਂ ਇਸ ਲਈ ਰਾਜਾ ਜੀ ਨਾਲ ਤੇ ਸੁਖੀ ਰੰਦਾਵਾ ਜੀ ਅੰਕਲ ਨਾਲ ਸਾਰਿਆਂ ਨਾਲ ਭਾਈਓ ਸਾਹਿਬ ਨਾਲ ਆਪਾਂ ਜਾ ਰਹੇ ਹਾਂ ਰੰਦੀਪ ਨਾਬਾ ਜੀ ਦੇ ਨਾਲ ਜਾ ਰਹੇ ਹਾਂ ਤੇ ਡਟ ਕੇ ਇਸ ਚੀਜ਼ ਦੀ ਲੜਾਈ ਲੜਾਂਗੇ ਤੇ ਪੰਜਾਬ ਦੀ ਅਮਨ ਸ਼ਾਂਤੀ ਦੇ ਲਈ ਹਮੇਸ਼ਾ ਖਲੋਤੇ ਹਾਂ ਤੇ ਖਲੋਵਾਂਗੇ ਬਾਜਵਾ ਸਾਹਿਬ ਦੇ ਇਸ ਤਰ੍ਹਾਂ ਨੋਟਿਸ ਲਾਇਆ ਗਿਆ ਕਰਦੇ ਬਾਹਰ ਕਿ ਜਿਵੇਂ ਕੋਈ ਬਹੁਤ ਵੱਡਾ ਕ੍ਰਿਮੀਨਲ ਜਾਂ ਪੀਓ ਹੋਵੇ ਇੱਕ ਕਨਸਟੀਟਿਊਸ਼ਨਲ ਪੋਸਟ ਤੇ ਬੈਠਾ ਵਿਅਕਤੀ ਦੇ ਘਰ ਇਸ ਤਰ੍ਹਾਂ ਨੋਟਿਸ ਲਾਉਣਾ ਮੈਂ ਸਮਝਦਾ ਕਿ ਆਪਣੇ ਆਪ ਦੇ ਵਿੱਚ ਇਹ ਬਹੁਤ ਮਾੜੀ ਗੱਲ ਹੈ ਇਹ ਨਹੀਂ ਕਰਨਾ ਚਾਹੀਦਾ ਔਰ ਮੈਂ ਰਾਸੀ ਸਿਆਸੀ ਪਾਰਟੀਆਂ ਦੇ ਯਾਰ ਇੱਕ ਮਿੰਟ ਰਾਸੀ ਸਿਆਸੀ ਪਾਰਟੀਆਂ ਦੇ ਆਗੂ ਸਹਿਬਾਨਾਂ ਨੇ ਕਈਆਂ ਨੇ ਬੇਸ਼ੱਕ ਸਿਆਸੀ ਮਤ ਦੇ ਉਹਨਾਂ ਨਾਲ ਸਾਡੇ ਹੈਗੇ ਨੇ ਪਰ ਅੱਜ ਪਹਿਲੀ ਵਾਰੀ ਕੋਈ ثبوت دیتا کہ मर्यादा ਤੋਂ ਗਿਰ ਕੇ ਜਦੋਂ ਕੋਈ ਵੀ ਰਾਜਨੀਤਿਕ ਪਾਰਟੀ ਦੂਜੇ ਦਲ ਤੇ ਕੋਈ ਇਸ ਤਰ੍ਹਾਂ ਦੀ ਗੱਲ ਕਰੇਗੀ اور ਇਹ ਖਿਲਾਫ ਸਾਰੇ ਆਪਣੀ ਆਵਾਜ਼ بلند ਕਰਨਗੇ ਜਿੰਨੀਆਂ ਵੀ ਦੂਜੀਆਂ ਰਾਜਨੀਤਿਕ ਪਾਰਟੀਆਂ ਦੇ ਆਗੂਆਂ ਨੇ ਇਸ ਮੁੱਦੇ ਤੇ ਕਿਹਾ ਕਿ ਇਹ ਗਲਤ ਹੋਇਆ ਮੈਂ ਬਤੌਰ ਕਾਂਗਰਸ ਪਾਰਟੀ ਦਾ ਪ੍ਰਧਾਨ ਹੋਣ ਦੇ ਨਾਤੇ ਮੈਂ ਉਸ ਸਮੁੱਚੇ ਲੋਗਾ ਦਾ ਧੰਨਵਾਦ ਕਰਨਾ ਚਾਹਣੇ ਸਾਨੂੰ ਕਿਤੇ ਨਾ ਕਿਤੇ ਸਿਆਸੀ ਜਮਾਤ ਦੇ ਲੋਕਾਂ ਨੂੰ ਸਾਨੂੰ ਇਕੱਠੇ ਹੋਣਾ ਪਏਗਾ ਇਸ ਕੱਲ ਤੇ ਕਿ ਮर्यादा ਤੋਂ ਗਿਰ ਕੇ ਕਿਸੇ ਤੇ ਵੀ ਅਸੀਂ ਇਲਜ਼ਾਮ ਨਹੀਂ ਲਾ ਸਕਦੇ ਸੋਇਰੀ ਸ਼ੁਰੂਆਤ ਤੇ ਪਹਿਲ ਕੁਝ ਸਾਥੀਆਂ ਨੇ ਕੀਤੀ ਆ ਇਹ ਮੈਂ ਉਹਰਾ ਉਹਨਾਂ ਦਾ ਧੰਨਵਾਦ ਕਰਨਾ ਚਾਹਣੇ ਸੋ ਮੋਹਾਲੀ ਦੇ ਵਿੱਚ बढ़ चले बाजवा साहब किसी ने लिखे है? बाजवा साहब थोड़ी आ रही है ये तीर सिपाही और घोड़े भगवंत साहब ये तीर सिपाही और घोड़े सब ठाठ दरे रह जाएंगे आंधी शोलों की आएगी पर खच्चे उड़ जाएंगे आ रहे हैं सो गौरव यादव साहब जरा ਮੈਨੂੰ ਥੋੜੇ ਤੋਂ ਉਮੀਦ ਨਹੀਂ ਸੀ ਮਹਾਰਾਜ ਅਸੀਂ ਤੁਹਾਨੂੰ ਬੜਾ ਚੰਗਾ ਬੰਦਾ ਸਮਝਦੇ ਸੀ ਪਰ ਜਿਸ ਪ੍ਰਕਾਰ ਤੁਸੀਂ ਆਪਣੀ ਕੁਰਸੀ ਦਾ ਨਿਰਾਦਰ ਕੀਤਾ ਹੈ ਅੱਜ ਕਿਤੇ ਨਾ ਕਿਤੇ ਮਨ ਦੇ ਵਿੱਚ ਇਹ ਗੱਲ ਹੈ ਕਿ ਤੁਸੀਂ ਆਪਦੀ ਕੁਰਸੀ ਨਾਲ ਉਸ ਬੀਜੇਪੀ ਦੀ ਪੋਸਟ ਨਾਲ ਜਸਟਿਸ ਨਹੀਂ ਕੀਤਾ ਬੀਜੇਪੀ ਆਏ ਰਹਿਣੇ ਚਲੇ ਜਾਣੇ ਕਾਂਗਰਸ ਲੀਡਰ ਆਉਣੇ ਚਲੇ ਜਾਂਦੇ ਰਹਿੰਦੇ ਅੱਜ ਲੋਕ ਅੱਜ ਕੈਰੋਂ ਸਾਹਿਬ ਨੂੰ ਲੋਕ ਕਿਉਂ ਯਾਦ ਕਰਦੇ ਆਂ ਕਦੇ ਕਦੇ ਲੋਕ ਵੱਡੇ ਵੱਡੇ ਕਈ ਕਈ ਐਸੇ ਡੀਜੀਪੀ ਰਹੇ ਆ ਜਿਨ੍ਹਾਂ ਦਾ ਨਾਂ ਲੋਕ 잡ਦੇ ਆਂ ਲੇਕਿਨ ਤੁਹਾਨੂੰ ਆਪਣੀ ਕੁਰਸੀ ਦਾ ਤੇ ਇਹਦਾ ਗਨਤ ਸੰਭਾਲ ਨਹੀਂ ਕਰਨਾ ਚਾਹੀਦਾ ਤੁਹਾਨੂੰ ਕਹਿਣਾ ਚਾਹੀਦਾ ਸੀ ਇਹ ਪਰਚਾ ਨਹੀਂ ਬੰਦਾ ਮੈਂ ਡੀਜੀਪੀ ਰਵਾਂ ਨਾ ਰਵਾਂ ਲੇਕਿਨ ਮੈਂ ਇਹ ਮਕਦਮਾ ਦਰਜ ਨਹੀਂ ਕਰਾਂਗਾ ਪਰ ਸਾਨੂੰ ਤੁਹਾਡੇ ਤੋਂ ਇਹ ਉਮੀਦ ਨਹੀਂ ਸੀ ਕਿ ਪੰਜਾਬ ਦਾ ਡੀਜੀਪੀ ਵੀ ਇੰਨਾ ਲਚਾਰ ਤੇ ਬੇਵੱਸ ਹੋ ਸਕਦਾ ਹੈ ਪਰ ਕੋਈ ਗੱਲ ਨਹੀਂ ਤੁਹਾਡਾ ਵੀ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕੁਝ ਬਾਜਵਾ ਸਾਹਿਬ ਆਪਣੀ ਗੱਲ ਕਰਨਾ ਚਾਹੁੰਦੇ ਐ ਮੈਂ ਬਾਜਵਾ ਨੂੰ ਕਹੂੰਗਾ ਕਿਉਂਕਿ ਆਪਾਂ ਲਾਈਵ ਐ ਜਦੋਂ ਦੇ ਚੱਲੇ ਐ ਪੰਜਾਬ ਦੀ ਜਨਤਾ ਬਾਜਵਾ ਸਾਹਿਬ ਵੇਖ ਰਹੀ ਐ ਕਿ ਬਾਜਵਾ ਸਾਹਿਬ ਕਿੱਥੇ ਗਏ ਗਏ ਕਿਉਂਕਿ ਵਿਰੋਧੀਆਂ ਨੇ ਗੱਲ ਫਲਾਤੀ ਕਿ ਬਾਜਵਾ ਜਾਂਦਾ ਨਹੀਂ ਉਹ ਚਲਿਆ ਬਾਜਵਾ ਸੋ ਬਾਜਵਾ ਜਾਂਦਾ ਨਹੀਂ ਅੱਜ ਪੇਸ਼ ਨਹੀਂ ਹੁੰਦਾ ਸੋ ਜਾ ਰਹੇ ਆ ਬਿਨਾ ਕਿਸੇ ਖੌਫ ਤੋਂ